ਆਪਣਾ ਟਰੈਕਟਰ ਦਾ ਰਿਸਟੋਰ ਕਰ ਰਹੇ ਹਾਂ ਤੇ ਇਹਦਾ ਪਾਰਟ ਦੂਜਾ ਚੱਲ ਰਿਹਾ। ਤੇ ਅੱਜ ਆਪਾਂ ਖੋਲਾਂਗੇ ਇਹਦੀ ਟਾਈਮਿੰਗ ਪਲੇਟ। ਟਾਈਮਿੰਗ ਪਲੇਟ ਖੋਲਣ ਵਾਸਤੇ ਆਪਾਂ ਨੂੰ ਖੋਲਣਾ ਪਊਗਾ ਇਹਦਾ ਦੇਖੋ ਕੀ ਕੀ ਸਮਾਨ। ਆਹ ਪਾਈਪਾਂ ਹੋ ਗਈਆਂ ਦੋਨੇ, ਪੰਪ ਹੋ ਗਿਆ ਤੇ ਇਧਰੋਂ ਵਾਟਰ ਬਾਡੀ ਹੋ ਗਈ, ਅਲਟਰਨੇਟਰ ਹੋ ਗਿਆ, ਇਧਰਲੇ ਪੰਪ ਹੋ ਗਏ, ਕਾਫੀ ਸਮਾਨ ਖੁੱਲੂਗਾ। ਤੇ ਨਾਲੇ ਆਪਾਂ ਤੇਲ ਕੱਢ ਰਹੇ ਹਾਂ ਟਰੈਕਟਰ ਦਾ ਤੇ ਨਾਲੇ ਉੱਪਰਲੀ ਟੈਂਕੀ ਵੀ ਖੋਲਾਂਗੇ ਇਹਦੀ। ਆਹ ਪਾਵਰ ਸਟੀਅਰਿੰਗ ਕਰਨ ਵਾਸਤੇ ਇਹਦੀ ਇਹ ਗੇਅਰ ਬਾਕਸ ਵਾਲੀ ਪਲੇਟ, ਇਹ ਵੀ ਆਪਾਂ ਨੂੰ ਚੇਂਜ ਕਰਨੀ ਪਊਗੀ। ਮਰਗਿਆਟ ਵਗੈਰਾ, ਲਿਫਟ ਟੱਪ, ਅੱਜ ਦੇਖਾਂ ਕਿੰਨਾ ਸਮਾਨ ਖੁੱਲਦਾ। ਤੇ ਆਜੋ ਦੇਖਦੇ ਹਾਂ ਵੀ ਕੀ ਕੀ ਕੰਮ ਹੁੰਦਾ ਜੀ ਅੱਜ। ਇਹ 2000 ਮਾਡਲ ਆਈ, ਆਪਾਂ ਇਹਨੂੰ 23-24 ਦੇ ਵਿੱਚ ਕਨਵਰਟ ਕਰ ਰਹੇ ਹਾਂ। 2001 ਮਾਡਲ ਆ, ਇਹਨੂੰ 23-24 ਮਾਡਲ ਦੇ ਵਿੱਚ ਲੈ ਕੇ ਜਾਵਾਂਗੇ। ਕਿਹੜੀ ਚੀਜ਼ ਪੈਣ ਹੋਈ ਉਹ ਆਪਾਂ ਸਾਰੀ ਰੀਸਟੋਰ ਕਰਾਂਗੇ, ਨਵੀਂ ਪਾਵਾਂਗੇ ਜਿੰਨੀ ਪੈਂਦੀ ਹੋਈ। ਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਵੀਰੇ, ਧੰਨਵਾਦ। ਇਹ ਪਹਿਲਾ ਟਰੈਕਟਰ ਆ ਜਿਹੜਾ ਆਪਦੇ ਘਰੇ ਰੀਸਟੋਰ ਹੋ ਰਿਹਾ। ਟਰੈਕਟਰ ਹੋਰ ਵੀ ਬਹੁਤ ਮੋਡੀਫਾਈ ਹੁੰਦੇ ਹੋਣੇ, ਪਰ ਉਹ ਹਰੇਕ ਵਰਕਸ਼ਾਪ ਤੇ ਹੁੰਦੇ ਨੇ। ਇਹ ਪਹਿਲਾ ਟਰੈਕਟਰ ਹੋਊਗਾ ਜਿਹੜਾ ਆਪਦੇ ਮਾਲਕਾਂ ਦੇ ਹੱਥੀਂ ਆਪਦੇ ਆਪ ਰੀਸਟੋਰ ਕਰ ਰਹੇ ਨੇ ਇਹਨੂੰ ਆਪਣੇ ਘਰੇ। ਲੈ ਵੀ ਮਿੱਤਰੋ, ਪੱਟਤੀ ਵਾਟਰ ਬਾਡੀ, ਟਾਈਮਿੰਗ ਪਲੇਟ ਰਹਿ ਗਈ ਪੱਟਣ ਵਾਲੀ। ਪਾਈਪਾਂ ਖੋਲਤੀਆਂ, ਪੰਪ ਖੋਲਤਾ, ਬਸ ਇੱਧਰ ਖੋਲ ਦਿੰਨੇ ਆ। ਵਾਟਰ ਬਾਡੀ ਪੱਟਤੀ, ਹੁਣ ਟਾਈਮਿੰਗ ਪਲੇਟ ਖੋਲਦੇ ਆ, ਫਿਰ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਵੀ ਟਾਈਮਿੰਗ ਪਲੇਟ ਐ ਖੁੱਲਦੀ ਆ। ਮਿੱਤਰੋ, ਪਾਵਰ ਸਟੀਅਰਿੰਗ ਕਰਨ ਵਾਸਤੇ ਆਹ ਕੁਝ ਖੋਲਣਾ ਪੈਂਦਾ। ਹੁਣ ਤੁਸੀਂ ਦੇਖ ਲਓ, ਕਿਹੜੇ ਵੀਰ ਨੇ ਕਰਨਾ ਉਹ ਦੇਖ ਸਕਦਾ। ਪਹਿਲਾਂ ਪੰਪ ਖੋਲਿਆ, ਫਿਰ ਵਿੱਚੋਂ ਆਪਾਂ ਇਹਦੀ ਆਹ ਗਰਾਰੀ ਕੱਢਾਂਗੇ, ਆਹ ਗਰਾਰੀ ਪੰਪ ਵਾਲੀ। ਹੁਣ ਆਪਾਂ ਇਹਦੀ ਪੁਲੀ ਕੱਢਤੀ, ਸਾਰੇ ਸਟੱਡ ਖੋਲਤੇ। ਟਾਈਮਿੰਗ ਹਿੱਸੇ ਦੀ ਘੱਟ ਖੇਚਲ ਆ, ਟਾਈਮਿੰਗ ਪਲੇਟ ਦੀ ਜ਼ਿਆਦਾ ਖੇਚਲ ਆ, ਇਹਦੇ ਨਟ ਜ਼ਿਆਦੇ ਨੇ। ਹੁਣ ਇਹਦੀ ਆਪਾਂ ਪੁਲੀ ਕੱਢ ਕੇ ਦਿਖਾਉਂਦੇ। ਸਟੱਡ ਖੋਲਤੇ, ਪੁਲੀ ਕੱਢਿਓ, ਥੋੜੀ ਲੈ ਲਓ, ਡਿੱਗ ਨਾ ਪਵੇ। ਪੁਲੀ ਖੁੱਲ ਗਈ ਤੇ ਇਧਰੋਂ ਵਿੱਚੋਂ ਆਪਾਂ ਨੂੰ ਇਹਦਾ ਵੀ ਆਪਾਂ ਨੂੰ ਆਹ ਨਟ ਖੋਲ ਕੇ ਆਹ ਗਰਾਰੀ ਨਿਕਲੂਗੀ। ਇਧਰੋਂ ਪੰਪ ਪਿੱਛੇ ਜਾਊਗਾ, ਇਹ ਪੰਪ ਪਿੱਛੇ ਜਾਊਗਾ, ਫੇਰ ਟਾਈਮਿੰਗ ਪਲੇਟ ਖੁੱਲੂਗੀ। ਅੱਗੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਖੁੱਲਦਾ। ਲਓ ਵੀ ਸੱਜਣੋ, ਖੋਲਤੀ ਟਾਈਮਿੰਗ ਪਲੇਟ। ਬਹੁਤ ਔਖੀ ਖੁੱਲੀ, ਮਸਾਂ ਖੋਲੀ, ਪਹਿਲੀ ਵਾਰ ਖੋਲੀ ਆ, ਕਦੇ ਖੋਲੀ ਤਾਂ ਹੈ ਨਹੀਂ ਸੀ, ਮਸਾਂ ਖੋਲੀ ਭਰਾਵੋ, ਬੱਸ ਕਰਾਤੀ ਜਮਾ। ਬਹੁਤ ਤਾਮਝਾਮ। ਹਿੱਸਾ ਬਦਲਣਾ ਸੌਖਾ, ਟਾਈਮਿੰਗ ਪਲੇਟ ਬਦਲਣੀ ਬਾਹਲੀ ਔਖੀ ਆ ਭਰਾਵਾ। ਹਿੱਸੇ ਤੇ ਤਾਂ ਕੁਛ ਨਹੀਂ ਲੱਗਦਾ ਸੀ, ਟਾਈਮਿੰਗ ਪਲੇਟ ਨੇ ਬਹੁਤ ਚਿਰ ਲਵਾਤਾ। ਤੇ ਤੁਸੀਂ ਦੇਖ ਸਕਦੇ ਹੋ ਪੂਰੀ ਲੁੱਕ।
ਤੇ ਜਿਹੜੀ ਜਿਹੜੀ ਵੀ ਕਮੀ ਹੋਈ ਆਪਾਂ ਉਹ ਹੁਣ ਟੈਂਕੀ, ਮਰਗਿਆਟ, ਇਹ ਚੀਜ਼ਾਂ ਖੋਲਾਂਗੇ, ਫਿਰ ਆਪਾਂ ਇਹ ਪਟਿਆਲੇ ਤੋਂ ਲੈਣ ਚੱਲਾਂਗੇ। ਇਹ ਨਾਲ ਦੂਸਰਾ ਟਰੈਕਟਰ ਆ, ਇਹ ਨਾਲ ਦੂਸਰਾ ਟਰੈਕਟਰ ਆ, ਇਹਦੇ ਵਰਗੀ ਸੇਮ ਲੁੱਕ ਦੇਣੀ ਆ ਆਪਾਂ ਇਹਨੂੰ, ਬਿਲਕੁਲ ditto as it is same. ਜਿਵੇਂ ਇਹਦੇ ਆ, ਇਹਦੇ ਦੇਖ ਲਓ ਹਿੱਸਾ ਹੈ, ਇਹੀ ਚੁੱਲ੍ਹਾ ਲਾਵਾਂਗੇ, ਇਹੀ ਸ਼ੋਅ, ਇਹੀ ਸਾਰੀ ditto he as it is same ਬਣਾਉਣਾ। ਸੋ ਇਹ 4 ਸਟਾਰ ਆਪਾਂ ਇਦੋਂ ਵੀ ਚੜ੍ਹਦਾ ਚੰਦ ਕਰਾਂਗੇ, 5 ਸਟਾਰ ਬਣਾਵਾਂਗੇ। ਕੋਈ ਹੋਰ ਜਿਹੜੀ ਵੀ ਕਮੀ ਹੋਈ ਇਹਦੇ ਵਿੱਚ, ਜਿਵੇਂ ਇਹਦੇ ਵਿੱਚ ਆਹ ਕਮੀ ਸੀ ਇੱਕ, ਇਹਦੇ ਪੰਪ ਨੂੰ ਤੇਲ ਨਹੀਂ ਆਉਂਦਾ, ਪੰਪਾਂ ਦੀ ਕਪਲੀਨ ਨੂੰ, ਉਹ ਆਪਾਂ ਕਪਲੀਨ ਟਾਈਮਿੰਗ ਪਲੇਟ ਹੁਣ ਉਹਦੇ ਵਾਲੀ ਹੀ ਲਾਵਾਂਗੇ। ਐਜ਼ it is ਉਹਦੀ ਲੁੱਕ ਬਿਲਕੁਲ ਸੇਮ ਹੀ ਬਣਾਵਾਂਗੇ ਆਪਾਂ, ਐਜ਼ it is ਜਮੀ ਸੇਮ, ਜਿਹਦੀ ਲੁੱਕ ਬਿਲਕੁਲ ਸੇਮ ਬਣਾਵਾਂਗੇ। ਨਵੇਂ ਟਾਇਰ ਨੇ ਉਹਦੇ, ਉਹਦੇ ਸਗੋਂ ਘਸੇ ਹੋਏ ਨੇ, ਇਹਦੇ ਟਾਇਰ ਪਹਿਲਾਂ ਆਪਾਂ ਪਵਾ ਲਏ ਸੀ। ਜਿਹੜੀ ਵੀ ਕੋਈ ਵੀ ਚੀਜ਼ ਦੀ ਕਮੀ ਹੋਈ ਆਪਾਂ ਉਹ ਨਵੀਂ ਲਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਕੋਈ ਸਰਦਾ ਹੋਇਆ ਤਾਂ ਸਾਰਾ ਘੱਟ ਤੋਂ ਘੱਟ ਬਜਟ 'ਚ ਵਧੀਆ ਤਿਆਰ ਕਰਾਂਗੇ, ਵੀ ਕੋਈ ਕਮੀ ਨਹੀਂ ਛੱਡਾਂਗੇ। ਜੇ ਬਜਟ ਘੱਟ ਲਾਵਾਂਗੇ ਤਾਂ ਕਮੀ ਵੀ ਨਹੀਂ ਛੱਡਾਂਗੇ ਕੋਈ। ਲੈ ਹੁਣ ਭਰਾਵੋ ਦੱਸ ਦੇਣਾ ਟਾਈਮਿੰਗ ਪਲੇਟ ਖੋਲ੍ਹਣ ਵਾਸਤੇ ਕੀ ਕੀ ਕੁਛ ਲੱਗਦਾ। ਟਾਈਮਿੰਗ ਪਲੇਟ ਖੋਲ੍ਹਣ ਵਾਸਤੇ ਨਾ ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਨੂੰ ਵਾਟਰ ਬਾਡੀ ਖੋਲ੍ਹਣੀ ਪੈਂਦੀ ਆ। ਵਾਟਰ ਬਾਡੀ ਹੋ ਗਈ, ਫਿਰ ਇੱਥੇ ਪੁਲੀ ਸੀ ਜਿਹੜੀ, ਉਹ ਪੁਲੀ ਪਈ ਆ, ਇਹ ਪੁਲੀ ਆਪਾਂ ਖੋਲ੍ਹੀ, ਪੁਲੀ ਖੋਲ੍ਹੀ, ਅਲਟਰਨੇਟਰ ਖੋਲ੍ਹਿਆ, ਪੰਪ ਖੋਲ੍ਹਿਆ। ਸਾਰਿਆਂ ਤੋਂ ਮੇਨ ਦਿੱਕਤ ਆਈ ਕਪਲੀਨ ਕੱਢਣ 'ਚ। ਫਿਰ ਇਹਦੇ ਵਿੱਚ ਪਤਾ ਲੱਗ ਗਿਆ ਵੀ ਨਟ ਸੀ, ਆਪਾਂ ਨਟ ਨਾਲ ਪਾ ਕੇ ਕਪਲੀਨ ਖਿੱਚੀ, ਫਿਰ ਟਾਈਮਿੰਗ ਪਲੇਟ ਨਿਕਲੀ। ਟਾਈਮਿੰਗ ਪਲੇਟ ਨੇ ਜ਼ਿਆਦਾ ਟਾਈਮ ਲਵਾਇਆ, ਹਜੇ ਮੈਨੂੰ ਲੱਗਦਾ ਜੜਨ ਤੇ ਜਾਂ ਹਿੱਸਾ ਜੜਨ ਤੇ ਘੱਟ ਟਾਈਮ ਲੱਗੂ, ਟਾਈਮਿੰਗ ਪਲੇਟ ਬਾਹਲਾ ਟਾਈਮ ਖਾ ਗਈ। ਤੇ ਬਾਕੀ ਥੱਲੋਂ ਇਹਦਾ ਚੈਂਬਰ ਖੋਲ੍ਹਣਾ ਪਿਆ ਸਾਰਾ ਟਾਈਮਿੰਗ ਪਲੇਟ ਤੋਂ, ਤੇ ਇਹਦਾ ਜਿਹੜਾ ਟਰੈਕਟਰ ਦੇ ਚਾਰੇ ਪਾਸੇ ਸਪਲਾਈ ਕਰਦਾ ਤੇਲ ਇੰਜਨ 'ਚ, ਉਹ ਪੰਪ ਖੋਲ੍ਹਣਾ ਪਿਆ ਆਪਾਂ ਨੂੰ। ਤੇ ਹੋਰ ਜਿਵੇਂ ਹੁਣ ਇਹ ਤੋਂ ਬਾਅਦ ਖੋਲਾਂਗੇ ਆਹ ਟੈਂਕੀ ਵਗੈਰਾ, ਇਹਦਾ ਸਟੀਅਰਿੰਗ, ਮਰਗਿਆਟ, ਜੋ ਵੀ ਚੀਜ਼ਾਂ ਖੁੱਲਣਗੀਆਂ ਉਹਦੀ ਵੀਡੀਓ ਆਪਾਂ ਨਾਲ ਦੀ ਨਾਲ ਜੋੜਾਂਗੇ ਤੇ ਅੱਗੇ ਦੇਖਦੇ ਰਹੋ ਵੀਡੀਓ।